ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਬਲਕਾਰ ਚੰਦ, ਗ੍ਰਾਮ ਪੰਚਾਇਤ ਪਿੰਡ ਸੰਤ ਨਗਰ ਦਾ ਵਸਨੀਕ ਹਾਂ। ਮੈਂ ਪਹਿਲੀ ਵਾਰ ਗ੍ਰਾਮ ਪੰਚਾਇਤ ਪਿੰਡ ਸੰਤ ਨਗਰ ਦੇ ਵਿੱਚ ਸਰਪੰਚੀ ਦੀ ਇਲੈਕਸ਼ਨ ਲੜਨ ਜਾ ਰਿਹਾ ਹਾਂ। ਮੈਂ ਸਭ ਤੋਂ ਪਹਿਲਾਂ ਸਰਦਾਰ ਹਲਕਾ ਐਮਐਲਏ ਸਾਹਿਬਾਨ ਦਾ, ਸਰਦਾਰ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਸਾਹਿਬ ਦਾ ਬਹੁਤ ਧੰਨਵਾਦ ਕਰਦਾ ਹਾਂ ਕਿ ਜਿਨ੍ਹਾਂ ਨੇ ਆਪਣੇ 3 ਸਾਲ ਦੇ ਕਾਰਜਕਾਲ ਦੇ ਵਿੱਚ ਬਹੁਤ ਵਧੀਆ ਡਿਵੈਲਪਮੈਂਟ ਦਾ ਕੰਮ ਕੀਤਾ ਹੈ ਤੇ ਬੱਚਿਆਂ ਨੂੰ ਚੰਗੀ ਸੇਧ ਦਿੱਤੀ ਹੈ, ਜਿਨ੍ਹਾਂ ਨੂੰ ਨੌਕਰੀਆਂ ਦਿੱਤੀਆਂ ਹਨ, ਰੁਜ਼ਗਾਰ ਦਿੱਤਾ ਹੈ। ਮੈਂ ਉਹਨਾਂ ਦਾ ਬਹੁਤ ਧੰਨਵਾਦ ਕਰਦਾ ਹਾਂ ਤੇ ਮੈਂ ਆਪਣੇ ਨਗਰ ਗ੍ਰਾਮ ਪੰਚਾਇਤ ਪਿੰਡ ਸੰਤ ਨਗਰ ਦੇ ਵਸਨੀਕਾਂ ਦਾ ਧੰਨਵਾਦ ਕਰਦਾ ਹਾਂ ਕਿ ਜੇਕਰ ਉਹ ਇੱਕ ਮੈਨੂੰ ਸੇਵਾ ਦਾ ਮੌਕਾ ਦਿੰਦੇ ਹਨ ਤਾਂ ਮੈਂ ਪਿੰਡ ਦੇ ਵਿੱਚ ਬਹੁਤ ਹੀ ਚੰਗੀ ਤਰੀਕੇ ਦੇ ਨਾਲ ਡਿਵੈਲਪਮੈਂਟ ਦਾ ਵਿਕਾਸ ਕਰਾ ਸਕਦਾ ਹਾਂ, ਬੱਚਿਆਂ ਨੂੰ ਰੁਜ਼ਗਾਰ ਦਿਵਾਉਣ ਦੀ ਕੋਸ਼ਿਸ਼ ਕਰਾਂਗਾ, ਹਰ ਸੰਭਵ ਯਤਨ ਕਰਾਂਗਾ, ਕਿਉਂਕਿ ਮੈਂ ਬਹੁਤ ਚੰਗੀ ਤਰੀਕੇ ਦੇ ਨਾਲ ਜਾਣਦਾ ਹਾਂ। ਮੈਂ 2003 ਦੇ ਵਿੱਚ ਮੈਂਬਰ ਆਫ ਪਾਰਲੀਮੈਂਟ the election ਲੜੀ ਸੀ। ਮੈਨੂੰ ਪਤਾ ਹੈ ਵੀ ਪੈਸਾ ਕਿੱਥੋਂ ਲਿਆਉਣਾ ਹੈ, ਕਿਸ ਤਰੀਕੇ ਨਾਲ ਕੰਮ ਕਰਨਾ ਪਿੰਡ ਦੇ ਵਿੱਚ, ਕਿਸ ਤਰੀਕੇ ਦੇ ਨਾਲ ਪਿੰਡ ਦੀ ਡਿਵੈਲਪਮੈਂਟ ਕਰਨੀ ਹੋਣੀ ਹੈ ਲਈ।
ਸਰ, ਪਹਿਲੀ ਵਾਰੀ ਇਲੈਕਸ਼ਨ ਲੜਨ ਜਾ ਰਹੇ ਹੋ, ਪਹਿਲਾਂ ਵੀ ਸਰਪੰਚੀ ਇਲੈਕਸ਼ਨ ਨੂੰ ਲੜੀ ਹੈ?
ਮੈਂ ਜੀ 2003 ਦੇ ਵਿੱਚ ਮੈਂਬਰ ਪਾਰਲੀਮੈਂਟ ਦੀ ਇਲੈਕਸ਼ਨ ਲੜੀ ਸੀ, ਸਰਪੰਚੀ ਦੀ ਇਲੈਕਸ਼ਨ ਮੈਂ ਪਹਿਲੀ ਵਾਰ ਲੜਨ ਜਾ ਰਿਹਾ।
ਕਿਵੇਂ ਦੇਖਦੇ ਹੋ ਵੋਟਰਾਂ ਦਾ ਮੂਵਮੈਂਟ, ਕਿਵੇਂ ਦੇਖਦੇ ਹੋ ਆਪਣੇ ਪਿੰਡ ਦੇ ਲੋਕਾਂ ਦਾ ਸਮਰਥਨ ਕਿਵੇਂ ਦੇਖਦੇ ਹੋ?
ਮੇਰੇ ਸਤਿਕਾਰਯੋਗ ਪਿੰਡ ਦੇ ਬਜ਼ੁਰਗ, ਮੇਰੇ ਵੱਡੇ ਵੀਰ, ਮੇਰੀਆਂ ਮਾਤਾਵਾਂ, ਭੈਣਾਂ, ਮੈਂ ਸਾਰਿਆਂ ਨੂੰ ਰਿਕੁਐਸਟ ਕਰਦਾ ਹਾਂ ਕਿ ਮੈਨੂੰ ਇੱਕ ਸੇਵਾ ਦਾ ਮੌਕਾ ਦਿਓ। ਮੈਂ ਪਿੰਡ ਦੀ ਨੁਹਾਰ ਬਦਲ ਕੇ ਤੁਹਾਨੂੰ ਦਿਖਾਵਾਂਗਾ। ਜੇਕਰ ਮੈਂ ਨੁਹਾਰ ਬਦਲ ਕੇ ਕੰਮ ਨਹੀਂ ਨਾ ਕਰਾਂਗਾ ਤੇ ਮੈਂ ਤੁਹਾਡੇ ਦਰਵਾਜ਼ੇ ਤੇ ਕਦੀ ਵੋਟ ਮੰਗਣ ਨਹੀਂ ਆਵਾਂਗਾ। ਮੈਂ ਵਧੀਆ ਤਰੀਕੇ ਨਾਲ ਜਾਣਦਾ ਹਾਂ, ਕਿਉਂਕਿ ਮੈਨੂੰ ਪਤਾ ਹੈ ਕਿਹੜੇ ਲੀਡਰ ਕੋਲੋਂ ਕਿੱਥੋਂ ਪੈਸਾ ਲਿਆਉਣਾ, ਕਿੱਥੇ ਲਾਉਣਾ, ਕੀ ਕਰਨਾ ਹੈ।
ਇੱਕ ਨੌਜਵਾਨ ਪੀੜ੍ਹੀ ਹੈ, ਹਰ ਪਿੰਡ ਦੇ ਵਿੱਚ ਕਿਤੇ ਨਾ ਕਿਤੇ ਬੜਾ ਅਹਿਮ ਰੋਲ ਹੁੰਦਾ ਵਾ, ਕਿਵੇਂ ਸੇਧ ਦੇ ਪਾਓਗੇ ਉਹਨਾਂ ਨੂੰ?
ਦੇਖੋ ਜੀ, ਜਿਹੜੀ ਨੌਜਵਾਨ ਪੀੜ੍ਹੀ ਹੈ, ਇਹ ਅੱਜ ਦੇ ਬੱਚੇ ਨੇ ਸਾਡੇ, ਕੱਲ੍ਹ ਦੇ ਲੀਡਰ ਵੀ ਬਣਦੇ ਨੇ। ਕੋਈ ਜੱਜ ਬਣਦਾ ਹੈ, ਕੋਈ ਅਫਸਰ ਬਣਦਾ ਹੈ, ਕੋਈ ਗਜ਼ਟਡ ਅਫਸਰ ਬਣਦਾ ਹੈ। ਮੈਂ ਸਭ ਤੋਂ ਵੱਧ ਤੋਂ ਵੱਧ ਇਹੀ ਕੋਸ਼ਿਸ਼ ਕਰਾਂਗਾ ਕਿ ਮੇਰੇ ਪਿੰਡ ਦੇ ਜਿਹੜੇ ਬੇਰੁਜ਼ਗਾਰ ਨੌਜਵਾਨ ਪੜ੍ਹੇ ਲਿਖੇ ਨੇ, ਉਹਨਾਂ ਨੂੰ ਰੁਜ਼ਗਾਰ ਮਿਲੇ, ਭਾਵੇਂ ਉਹ ਕਿਤੇ ਪ੍ਰਾਈਵੇਟ ਐਡਜਸਟ ਹੋਵੇ ਜਾਂ ਕਿਸੇ ਤਰੀਕੇ ਨਾਲ ਸਰਕਾਰੀ ਜੋਬ ਕਰੇ, ਜਾਂ ਕੋਈ ਬਿਜ਼ਨਸ ਕਰੇ, ਮੇਰਾ ਪਿੰਡ ਅੱਗੇ ਨੂੰ ਵਧੇ ਫੁੱਲੇ। ਮੈਂ ਇਹੀ ਪਰਮਾਤਮਾ ਅੱਗੋਂ, ਵਾਹਿਗੁਰੂ ਅਕਾਲ ਪੁਰਖ ਅੱਗੋਂ ਅਰਦਾਸ ਬੇਨਤੀ ਕਰਦਾ ਹਾਂ।
ਚੋਣ ਕਮਿਸ਼ਨ ਵੱਲੋਂ ਸਖਤ ਹਦਾਇਤਾਂ ਕੀਤੀਆਂ ਗਈਆਂ ਨੇ, ਕਿਤੇ ਨਾ ਕਿਤੇ ਪ੍ਰਸ਼ਾਸਨ ਨੇ ਪੁਖਤਾ ਇੰਤਜ਼ਾਮ ਕੀਤੇ ਗਏ।
ਬਿਲਕੁਲ।
ਕਿਵੇਂ ਦੇਖਦੇ ਹੋ ਆਪਣੇ ਪਿੰਡ ਦੀ ਇਲੈਕਸ਼ਨ ਚੋਣ ਪ੍ਰਚਾਰ ਦਾ?
ਸਾਡੇ ਪਿੰਡ ਦੀ ਚੋਣ ਪ੍ਰਚਾਰ ਬਹੁਤ ਵਧੀਆ ਚੱਲ ਰਹੀ ਹੈ। ਅਸੀਂ ਸਾਰਿਆਂ ਦਾ ਸਤਿਕਾਰ ਕਰਦੇ ਹਾਂ, ਸਾਰੇ ਸਤਿਕਾਰਯੋਗ ਨੇ ਤੇ ਮੈਂ ਉਹਨਾਂ ਅੱਗੇ ਅਰਦਾਸ ਬੇਨਤੀ ਕਰਦਾ ਹਾਂ ਕਿ ਸਾਨੂੰ ਇੱਕ ਸੇਵਾ ਦਾ ਮੌਕਾ ਦਿੱਤਾ ਜਾਵੇ।
ਮੁੱਖ ਮੁਕਾਬਲਾ ਕਿਹਨੂੰ ਮੰਨਦੇ, ਕਿਹਨਾਂ ਮੰਨਦੇ ਹੋ?
ਸਾਡਾ ਮੁੱਖ ਮੁਕਾਬਲਾ ਇਹ ਤੇ ਵਕਤ ਸਾਹਮਣੇ ਦਿਸ ਜਾਣਾ ਜੀ। ਬਾਕੀ ਮੈਂ ਇੱਕ ਗੱਲ ਤੁਹਾਨੂੰ ਜ਼ਰੂਰ ਕਹਿਣਾ ਚਾਹੁੰਦਾ ਸਰ, ਇੱਥੋਂ ਐਡੇ ਬੱਚੇ ਤੋਂ ਲੈ ਕੇ ਫਿਰ 80 ਸਾਲ ਦੇ ਬੱਚੇ ਨੂੰ ਪੁੱਛ ਲਓ ਕਿਸ ਦਾ ਹੱਕ ਬਣਦਾ ਹੈ, ਕਿਸ ਦਾ ਮੌਕਾ ਬਣਦਾ ਹੈ। ਮੈਂ ਸਾਰਿਆਂ ਅੱਗੇ ਰਿਕੁਐਸਟ ਕਰਦਾ ਕਿ ਮੈਨੂੰ ਇੱਕ ਸੇਵਾ ਦਾ ਮੌਕਾ ਦਿੱਤਾ ਜਾਵੇ।
ਗ੍ਰਾਮ ਪੰਚਾਇਤ ਕੋ ਪਾਵਰਾਂ ਦੇ ਬਹੁਤ ਹੁੰਦੀਆਂ, ਕਈ ਵਾਰੀ ਪਿੰਡਾਂ ਦੇ ਵਿੱਚ ਉਨੀ ਇੱਕੀ ਝਗੜੇ ਹੋ ਜਾਂਦੇ ਨੇ, ਥਾਣੇ ਵਿੱਚ ਖੱਜਲ ਖੁਆਰੀ। ਇੱਕ ਸਰਪੰਚ ਹੋਣ ਦੇ ਨਾਤੇ ਕਿਵੇਂ ਦੇਖਦੇ ਹੋ, ਕਿਵੇਂ ਇਹਨੂੰ ਨਿਪਟਾਰਾ?
ਬਿਲਕੁਲ ਭਾਜੀ, ਬਹੁਤ ਵਧੀਆ ਤੁਸੀਂ ਪ੍ਰਸ਼ਨ ਪੁੱਛਿਆ। ਸਰਪੰਚ ਉਹ ਹੁੰਦਾ ਹੈ ਜਿਹੜਾ ਕਿ ਹਰ ਪਿੰਡ ਦਾ ਮਸਲਾ, ਕੋਈ ਝਗੜਾ ਹੋਵੇ, ਕੋਈ ਕਿਸੇ ਤਰ੍ਹਾਂ ਦਾ ਹੋਵੇ, ਉਹਨੂੰ ਪੰਚਾਇਤ ਦੇ ਵਿੱਚ ਬੈਠ ਕੇ ਉੱਥੇ ਇੱਥੋਂ ਤੱਕ ਸਾਨੂੰ ਥਾਣੇ ਤੱਕ ਸਾਨੂੰ ਨੌਬਤ ਨਾ ਆਵੇ, ਇਹੀ ਪਿੰਡ ਦੇ ਵਿੱਚ ਹੀ ਸਾਰਿਆਂ ਦਾ ਆਪਣੇ ਰਾਜ਼ੀਨਾਮਾ ਕਰਵਾ ਕੇ ਉਹਨਾਂ ਨੂੰ ਬਿਠਾ ਸਕਦੇ।
ਤੁਹਾਨੂੰ ਕੀ ਲੱਗਦਾ ਪਿੰਡ ਦੇ ਵਿੱਚ ਕਿਹੜੇ ਪੈਂਡਿੰਗ ਕੰਮ ਜਿਹੜੇ ਰਹਿ ਗਏ ਨੇ, ਜਿਹੜੇ ਪਹਿਲੋਂ ਪੰਚਾਇਤ ਕੋਲ ਨਹੀਂ ਹੋਏ, ਉਹ ਪੈਂਡਿੰਗ ਕੰਮ ਕਿਹੜੇ ਨੇ?
ਮੇਰੇ ਪਹਿਲੇ ਵੀ ਸਰਪੰਚ ਸਾਹਿਬ ਨੇ ਬਥੇਰਾ ਕੰਮ ਕੀਤਾ ਜੀ, ਬਹੁਤ ਵਧੀਆ, ਅਸੀਂ ਇਹ ਨਹੀਂ ਕਹਿੰਦੇ। ਬਾਕੀ ਦੇਖੋ ਜੀ, ਸਮੇਂ ਅਨੁਸਾਰ ਸਾਡੇ ਜਿਹੜੀਆਂ ਡਿਮਾਂਡਾਂ ਨੇ ਸਾਡੇ ਬੱਚਿਆਂ ਦੀਆਂ, ਸਾਡੇ ਪਿੰਡ ਦੇ ਵਿੱਚ ਬਹੁਤ ਸਾਰਾ ਹਾਲੇ ਡਿਵੈਲਪਮੈਂਟ ਦਾ ਕੰਮ ਆ। ਸਾਡੇ ਛੱਪੜ ਦੇਖੋ, ਛੱਪੜ ਦੀ ਹਾਲੇ ਬਿਲਕੁਲ ਖੁਦਾਈ ਕੀਤੀ ਗਈ ਹੈ। ਸਾਡਾ ਉਹਦੇ ਵਿੱਚ ਸਾਨੂੰ ਡਰ ਲੱਗਦਾ ਕਿ ਕਿਉਂਕਿ ਸਾਡੇ ਬੱਚੇ ਖੇਡਦੇ ਨੇ। ਅਸੀਂ ਇਹ ਕਹਿੰਦੇ ਹਾਂ ਕਿ ਸਰਕਾਰ ਕੋਲੋਂ ਅਸੀਂ ਜਦੋਂ ਜੇਕਰ ਅਸੀਂ ਸਰਕਾਰ ਦੇ ਕੋਲ ਜਾਵਾਂਗੇ, ਅਸੀਂ ਕਰਾਂਗੇ, ਫਿਰ ਸਾਨੂੰ ਮਿਲੇਗਾ। ਸਾਨੂੰ ਅਸੀਂ ਆਪਣੇ ਹਲਕਾ ਐਮਐਲਏ ਸਾਹਿਬਾਨ ਨੂੰ ਬੇਨਤੀ ਕਰਦੇ ਹਾਂ, ਨਾਲੇ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਾਨੂੰ ਇਹ ਇਲੈਕਸ਼ਨ ਲੜਨ ਦਾ ਮੌਕਾ ਦਿੱਤਾ ਹੈ। ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ।
ਵੋਟਰਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਮੈਂ ਆਪਣੇ ਸਾਰੇ ਪਿੰਡ ਦੇ ਵਸਨੀਕ ਦੇ ਵੋਟਰਾਂ ਨੂੰ ਇਹ ਅਪੀਲ ਕਰਦਾ ਹਾਂ ਕਿ ਦੇਖੋ ਭਾਈ, ਆਪਣੇ ਮਨ ਤੇ ਉਸ ਰੱਬ ਨੂੰ ਯਾਦ ਰੱਖ ਕੇ ਵੋਟ ਦਿਓ। ਵੋਟ ਉਸ ਬੰਦੇ ਨੂੰ ਦਿਓ ਜਿਹਦਾ ਹੱਕ ਬਣਦਾ ਹੈ। ਅਸੀਂ ਕਿਸੇ ਨਾਲ ਕਦੀ ਕੋਈ ਵਿਤਕਰਾ ਨਹੀਂ ਕਰਾਂਗੇ, ਪਿੰਡ ਦੀ ਡਿਵੈਲਪਮੈਂਟ ਕਰਾਂਗੇ, ਪਿੰਡ ਦੇ ਬੱਚਿਆਂ ਨੂੰ ਸਿੱਧੇ ਸਿੱਧੇ ਰਸਤੇ ਪਾਉਣ ਦੀ ਕੋਸ਼ਿਸ਼ ਕਰਾਂਗੇ। ਹਰ ਹੀਲੇ ਦੇ ਵਿੱਚ ਆਪਾਂ ਸੰਭਵ ਯਤਨ ਕਰਾਂਗੇ। ਜੇਕਰ ਮੈਨੂੰ ਮਾਣ ਹੈ ਆਪਣੇ ਸਤਿਕਾਰਯੋਗ ਵਸਨੀਕਾਂ ਦੇ ਪਿੰਡ ਦੇ, ਜਿਹੜੇ ਕਿ ਜਿਨ੍ਹਾਂ ਨੇ ਮੈਨੂੰ ਇਹ ਮੌਕਾ ਦੇਣਗੇ ਜ਼ਰੂਰ, ਮੈਂ ਧੰਨਵਾਦ ਕਰਦਾ ਉਹਨਾਂ ਦਾ।
ਭੈਣ ਜੀ, ਕੀ ਨਾਮ ਤੁਹਾਡਾ?
ਸਤਿ ਸ਼੍ਰੀ ਅਕਾਲ, ਮੇਰਾ ਨਾਮ ਸੁਮਨ ਹੈ। ਮੈਂ ਗ੍ਰਾਮ ਪੰਚਾਇਤ ਪਿੰਡ ਸੰਤ ਨਗਰ ਤੋਂ ਜਿਹੜੀ ਹੈ ਬਿਲੋਂਗ ਕਰਦੀ ਹਾਂ। ਮੈਂ ਆਪਣੇ ਪਿੰਡ ਦੇ ਵਸਨੀਕਾਂ ਨੂੰ ਅਤੇ ਪੰਜਾਬ ਸਰਕਾਰ ਨੂੰ ਇਹ ਅਪੀਲ ਕਰਦੀ ਹਾਂ ਕਿ ਸਾਡੇ ਪਿੰਡ ਵਿੱਚ ਸਭ ਤੋਂ ਵਧੀਆ ਜਿਹੜਾ ਆ ਸਰਪੰਚ ਚੁਣਿਆ ਜਾਏ, ਜੋ ਕਿ ਪਿੰਡ ਦੇ ਵਿਕਾਸ ਲਈ ਬਹੁਤ ਹੀ ਜ਼ਿਆਦਾ ਜ਼ਰੂਰੀ ਹੈ, ਤਾਂ ਕਿ ਸਾਡੇ ਪਿੰਡ ਦੀ ਡਿਵੈਲਪਮੈਂਟ ਹੋਰ ਵਧੀਆ ਹੋ ਸਕੇ।
ਜੀ, ਮੇਰਾ ਨਾਂ ਜੀ ਚੰਨਾ ਸਿੰਘ ਹੈ ਜੀ।
ਜੀ, ਪਿੰਡ ਦੀ ਹਾਂਜੀ, ਹਾਂਜੀ।
ਪਿੰਡ ਸੰਤ ਨਗਰ। ਹਾਂਜੀ, ਤੇ ਬੇਨਤੀ ਇਸ ਤਰ੍ਹਾਂ ਵੀ ਸਰਪੰਚ ਸਾਹਿਬ ਉਹ ਬਣਨਾ ਚਾਹੀਦਾ ਜੇ ਪਿੰਡ ਦਾ ਕੰਮ ਚੰਗਾ ਕਰੇ, ਲਾਂਭਾ ਨਾ ਸਾਨੂੰ ਆਵੇ ਤੇ ਗਾਂਹ ਵਾਸਤੇ ਵੀ ਬਣਿਆ ਰਵੇ ਸਰਪੰਚ ਸਾਹਿਬ। ਹਾਂਜੀ, ਤੇ ਬੇਨਤੀ ਇਹਨਾਂ ਵੀ ਸਾਰੇ ਪਰਿਵਾਰ ਤੇ ਸੁੱਖ ਸ਼ਾਂਤੀ ਰੱਖੇ, ਜਿਹੜਾ ਵੀ ਕੰਮ ਹੋਵੇ ਰਲ ਕੇ ਕਰਨ। ਇੰਨੀ ਕੁ ਬੇਨਤੀ ਆ ਤੇ ਸਾਰਿਆਂ ਦਾ ਭਲਾ ਹੋਣਾ ਚਾਹੀਦਾ, ਹਰ ਕਿਸੇ ਦਾ ਭਲਾ ਹੋਣਾ ਚਾਹੀਦਾ, ਇਹੀ ਬੇਨਤੀ ਆ ਕਰਨੀ ਜੀ।